ਲੋ ਵੀ ਮਿੱਤਰੋ, ਗੱਡੀ ਆ ਚੁੱਕੀ ਆ ਜੀ। ਵਲੌਗ ਆਪਾਂ ਹੁਣ ਕਰਦੇ ਆਂ ਸ਼ੁਰੂ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਕੈਮਰਾ ਕਰ ਲਈਏ ਸਾਫ਼ ਤੇ ਹੁਣ ਬਹਿੰਦੇ ਆਂ ਗੱਡੀ ਦੇ ਵਿੱਚ ਤੇ ਦਿਖਾਉਂਦੇ ਆਂ ਤੁਹਾਨੂੰ। ਆਪਾਂ ਡਾਕਟਰ ਦੇ ਚੱਲੇ ਆਂ ਟਾਂਕੇ ਖੁਲ੍ਹਾਉਣ। ਓਕੇ, ਚਲੋ। ਲੋ ਵੀ ਨਿਕਲ ਚੁੱਕੇ ਆਂ। ਅੱਜ ਆਪਣੇ ਨਾਲ ਕੌਣ ਆ? ਗੋਵਿੰਦਾ ਭਾਜੀ ਫੇਰ ਦੁਬਾਰਾ ਤੋਂ ਹੈ। ਤੇ ਡਾਕਟਰ ਨੂੰ ਦਿਖਾ ਕੇ, ਚੈੱਕਅਪ ਕਰਵਾ ਕੇ ਟਾਂਕੇ ਟੂੰਕੇ ਆਪਾਂ ਖੁਲਵਾ ਲਈਏ। ਤੇ ਲੱਤ ਦੀ ਤੁਹਾਨੂੰ ਕੰਡੀਸ਼ਨ ਦੱਸ ਦਿੰਦੇ ਆ। ਅੱਗੇ ਦੇਖੋ, ਲੱਤ ਹੁਣ ਲੱਗਦੀ ਹੈ ਨਾ ਥੋੜ੍ਹੀ ਜਦੋਂ ਮੁੜੀ ਉਹ, ਇਹ ਹੈ ਕੰਡੀਸ਼ਨ ਲੱਤ ਦੀ ਇਸ ਟਾਈਮ ਦੀ। ਮੈਨੂੰ ਵੀ ਲੱਗਦਾ ਪਿਆ ਆ ਥੋੜ੍ਹੀ ਅੱਡੀ ਵੀ ਥੱਲੇ ਟੱਚ ਨਾ ਹੋ ਰਹੀ ਆ। ਤੇ ਆਹ ਸਾਡਾ ਪਿੰਡ ਆ ਮਿੱਤਰੋ। ਤਾਂ ਬਾਕੀ ਜਾ ਕੇ ਚੈੱਕ ਕਰਵਾ ਕੇ ਦਿਖਾਉਂਦੇ ਆ ਤੁਹਾਨੂੰ ਮਾਹੌਲ ਚਾਲ, ਠੀਕ ਆ, ਸ਼ਹਿਰ ਦਾ। ਨਹੀਂ, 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 ਐਨਕਾਂ ਲਾ ਲਈਏ ਪਹਿਲਾਂ। ਤੇ ਆਹ ਲਓ ਜੀ, ਲੈ ਕਰੋ ਚੈੱਕ। ਸਹੀ ਲੱਗਦੀ?
ਵਧੀਆ ਲੱਗਦੀ ਆ।
ਲਓ ਵੀ ਅੱਜ ਤੁਹਾਨੂੰ ਫੇਰ ਕਿੰਨੇ ਦਿਨਾਂ ਬਾਅਦ ਜਾ ਕੇ ਆਪਾਂ ਦਿਖਾਉਂਦੇ ਆ ਫਿਲੌਰ ਸ਼ਹਿਰ, ਠੀਕ ਆ, ਮਾਹੌਲ ਚਾਲ। ਤੇ ਦੋ ਮਿੱਤਰੋ, ਕੀ ਸੁਣਾਵਾਂ ਯਾਰ ਗੱਲ, ਮੈਨੂੰ ਗੱਲ ਨਹੀਂ ਆ ਰਹੀ। ਪਤਾ ਕੀ ਚੱਕਰ ਆ? ਗੱਲ ਇਹ ਆ, ਵਲੌਗ ਬੜੇ ਟਾਈਮ ਬਾਅਦ ਸ਼ੁਰੂ ਕੀਤਾ ਅੱਜ ਮੈਂ। ਜਦੋਂ ਘਰੇ ਮੈਂ ਮੋਸਟਲੀ ਉਦੋਂ ਦਾ ਬਣਾਇਆ ਨਹੀਂ ਹੈਗਾ। ਲਾਸਟ ਟਾਈਮ ਜਦੋਂ ਹਸਪੀਟਲ, ਸੌਰੀ, ਡਾਕਟਰ ਦੇ ਗਏ ਸੀ ਚੈੱਕ ਕਰਾਉਣ, ਉਦੋਂ ਦਾ ਬਣਾਇਆ ਹੋਇਆ ਤੇ ਉਦੋਂ ਬਾਅਦ ਬਣਾਇਆ ਨਹੀਂ ਹੈਗਾ। ਉਹਦੇ ਨਾਲ ਵੀ ਪੈਂਦਾ ਆ, ਗੱਲਾਂ ਵਿਚਾਰ ਘਟ ਗਏ। ਕੋਈ ਗੱਲ ਨਹੀਂ, ਵਿਚਾਰ ਘਟੇ ਨਹੀਂ ਹੈਗੇ। ਆਪਾਂ ਸ਼ਾਰਟ ਵੀਡੀਓ ਵਿੱਚ ਤੁਹਾਨੂੰ ਨੱਪੀ ਜਾਂਦੇ ਆ ਜਿੰਨੇ ਆਪਾਂ ਕੱਢ ਸਕਦੇ ਆ ਅੰਦਰੋਂ, ਬਿਆਨ ਕਰ ਸਕਦੇ ਆ, ਰਾਈਟ? ਤੇ ਬਾਕੀ ਚੜ੍ਹਦੀ ਕਲਾ 'ਚ ਆ। ਆਹ ਦੇਖੋ ਜੂਸ ਦੀਆਂ ਰੇਹੜੀਆਂ ਐਂਡ ਫਿਲੌਰ ਸਾਡਾ ਸ਼ਹਿਰ। ਜਿਹੜੇ ਜਿਹੜੇ ਫਿਲੌਰ ਤੋਂ ਹੋਊਗੇ, ਉਹਨਾਂ ਨੂੰ ਤਾਂ ਦੇਖ ਕੇ ਆਊਗਾ ਆਨੰਦ। ਹੋਰ ਵਧੀਆ ਆ, ਸਾਰਾ ਬਹੁਤ ਵਧੀਆ। ਆਹ ਦੇਖੋ ਕਿੰਨਾ ਵੀ ਇੱਥੇ ਰਸ਼ ਆ। ਇੱਥੇ ਜਿੰਨੀ ਵਾਰੀ ਵੀ ਮੈਂ ਨਿਕਲਿਆ ਨਾ, ਮੈਨੂੰ ਇੱਥੇ ਰਸ਼ ਹੀ ਮਿਲਿਆ ਦੇਖਣ ਨੂੰ। ਮੈਂ ਨਹੀਂ ਵੀ ਬਿਨਾਂ ਰਸ਼ ਤੋਂ ਵੀ ਇੱਥੋਂ ਨਿਕਲਿਆ ਵੀ ਹਾਂ ਵੀ ਕੋਈ ਚੱਕਰ ਨਹੀਂ ਹੈਗਾ, ਹਨਾ ਬਈ, ਉਦਾਂ ਨਿਕਲ ਗਏ। ਰਸ਼ ਵਾਲਾ ਮਾਹੌਲ ਆ। ਅੱਛਾ, ਅੱਜ ਆਪਾਂ ਗੱਲ ਕਰਦੇ ਆਂ ਵੀ ਮੈਂ ਡਾਕਟਰ ਦੇ ਕਿਉਂ ਚੱਲਾ ਆ। ਬਾਕੀ ਮੈਂ ਦੱਸਿਆ ਵੀ ਸੀਗਾ ਸਟਾਰਟਿੰਗ 'ਚ। ਮੈਂ ਤੁਹਾਨੂੰ ਦੱਸਦਾ ਵੀ ਮੈਂ ਚੱਲਾ ਆ ਟਾਂਕੇ ਖੁਲ੍ਹਾਉਣ, ਆਪਾਂ ਨੂੰ ਡਾਕਟਰ ਨੇ ਸੱਦਿਆ ਸੀਗਾ। ਬਾਕੀ ਜਾ ਕੇ ਦੇਖਦੇ ਆਂ ਵੀ ਟਾਂਕੇ ਖੋਲ੍ਹਦਾ ਜਾਂ ਕਿੱਦਾਂ ਵੇਟ ਕਰਨੀ ਪੈਂਦੀ ਆ ਜਾਂ ਕੀ ਪ੍ਰੋਸੈਸ ਆ, ਉਹ ਜਾ ਕੇ ਆਪਾਂ ਨੂੰ ਪਤਾ ਲੱਗੂਗਾ, ਠੀਕ ਆ। ਫਿਲਹਾਲ ਤਾਂ ਵਿਚਾਰ ਇਹੀ ਹੈ ਟਾਂਕੇ ਖੁਲ੍ਹਾਉਣ ਦਾ ਵੀ ਟਾਂਕੇ, ਕਿਉਂਕਿ ਕਿੰਨੇ ਦਿਨ ਹੀ ਹੋ ਗਏ, ਅੱਜ 19ਵਾਂ 20ਵਾਂ ਦਿਨ ਆ ਆਪਰੇਸ਼ਨ ਨੂੰ, ਤੇ ਟਾਂਕੇ ਮੋਸਟਲੀ ਖੁੱਲ੍ਹ ਜਾਣੇ ਆ, ਸੁੱਕੇ ਆ। ਤੇ ਦੇਖਦੇ ਆ ਵੀ ਕੀ ਅਗਲਾ ਪ੍ਰੋਸੈਸ, ਕੀ ਕਹਿੰਦੇ ਡਾਕਟਰ, ਕੀ ਨਹੀਂ, ਹੈ ਨਾ, ਵੀ ਕਿੱਦਾਂ ਕਰਨੀ ਆ ਆਪਾਂ ਅੱਗੇ ਅੱਗੇ ਵਧਣਾ ਵੀ ਥੈਰੇਪੀਆਂ ਸਟਾਰਟ ਕਰਨੀ ਹੈ ਜਾਂ ਰੋਕ ਕੇ ਕਰਨੀ ਹੈ, ਹਨਾ। ਤੇ ਫਿਰ ਤੁਹਾਨੂੰ ਅਪਡੇਟ ਦਵਾਂਗੇ ਆਪਾਂ ਨਾਲ ਦੀ ਨਾਲ ਹੀ। ਓਕੇ, ਬਾਕੀ ਜਿਹੜੇ ਮੈਨੂੰ DM ਕਰਦੇ ਆ, ਕਾਲ ਵਗੈਰਾ ਕਰਦੇ ਆ, ਕਈਆਂ ਦੀ ਕਿਸੇ ਦੀ ਕਾਲ ਨਹੀਂ ਵੀ ਚੱਕ ਹੁੰਦੀ, ਉਹਦੇ ਲਈ ਮੈਂ ਸੌਰੀ ਚਾਹੁੰਦਾ, ਕਿਉਂਕਿ ਕਾਲ ਕਾਫੀ ਆਉਂਦੀਆਂ ਨੇ, ਕਈ ਵੇਲੇ ਨਹੀਂ ਚੱਕ ਹੁੰਦੀ। ਹੁਣ ਮੈਂ ਜਦੋਂ ਜਾਂਦਾ ਆ, ਬਿਜ਼ੀ ਆ, ਤਾਂ ਫਿਰ ਤਾਂ ਨਹੀਂ ਹੁੰਦੀ ਨਾ ਕਈ ਵੇਲੇ, ਉਹ ਸਮਝਿਓ। ਮੈਨੂੰ WhatsApp message ਕਰ ਲਿਆ ਕਰੋ, ਮੈਂ ਜ਼ਰੂਰ ਜਦੋਂ ਵੀ ਟਾਈਮ ਲੱਗਦਾ ਹੈ ਮੇਰਾ, ਮੈਂ ਜ਼ਰੂਰ ਰਿਪਲਾਈ ਕਰੂੰਗਾ, ਮੈਂ ਕਰਦਾ ਵੀ ਆ। ਤਾਂ ਬਾਕੀ ਸਾਰੇ ਜਣੇ ਚੜ੍ਹਦੀ ਕਲਾ ਚ ਰਹੋ, ਆਪ ਆਪਣਾ ਧਿਆਨ ਰੱਖੋ, ਠੀਕ ਆ। ਤੇ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਅਗਲੀ ਅਪਡੇਟ ਦਿੰਦੇ ਆ ਵੀ ਡਾਕਟਰ ਕੀ ਦੱਸਦਾ ਆ, ਤਾਂ ਕੀ ਆਪਣਾ ਅਗਲਾ ਪ੍ਰੋਸੈਸ ਆ। ਓਕੇ, ਲੋ ਵੀ ਮਿੱਤਰੋ, ਲੁਧਿਆਣੇ ਦੇ ਕਰੀਬ ਹੀ ਐਂਟਰ ਕਰ ਗਏ ਆ ਤੇ ਮਾਲ ਵਗੈਰਾ ਇਹ ਆ। ਬਸ ਡਾਕਟਰ ਦੇ ਹੁਣ ਚੱਲ ਜਾਣਾ ਆ। ਉਹ ਹਨੇਰਾ ਹੋ ਗਿਆ, ਪਹਿਲਾਂ ਆਉਣਾ ਟਾਈਮ ਦੇ ਨਾਲ ਹੀ ਸੀਗਾ। ਕੁਛ ਕਰ ਲਓ, ਪਤਾ ਨਹੀਂ ਟਾਈਮ ਲੱਗਾ ਹੀ ਜਾਂਦਾ, ਕੀ ਕਰ ਸਕਦੇ ਆ ਯਾਰ। It's okay. ਇੱਕ ਪਤਾ ਨਹੀਂ ਇੰਗਲਿਸ਼ ਆਈ ਜਾਂ ਬੋਲਣਾ ਨਹੀਂ ਆਇਆ, ਜਿੱਦੇ ਬੋਲਣਾ ਹੀ ਨਹੀਂ ਆਇਆ।
ਇਹ ਬਾਪੂ ਨੇ ਭੁਲਾਤੀ।
ਹਾਂ, ਇਹ ਵੀ ਗੱਲ ਸਹੀ ਆ, ਇਹ ਬਾਪੂ ਨੇ ਭੁਲਾਤੀ ਆ। ਉਹ ਹਲੇ ਬੋਲ ਬੋਲ ਲੈਂਦਾ ਡੈਡੀ। ਓਕੇ ਰਿਪੋਰਟ ਆ। ਠੀਕ ਆ। ਤੇ
ਹਾਂ, ਉਹ ਵੀਡੀਓ ਦੇਖੀ ਸੀਗੀ ਉਹ। ਹਾਂ।
ਯਾਰ ਉੱਥੇ ਅੰਦਰ ਫੇਰ ਉੱਥੇ ਆਪਾਂ ਬਣਾਈਆਂ ਸੀ ਵੀਡੀਓ, ਉੱਥੇ ਇੱਕ ਵਾਰੀ ਅਸੀਂ ਸ਼ੂਟ ਕੀਤੀਆਂ ਸੀ ਵੀਡੀਓ। ਦੇਖੋ ਕਹਿੰਦਾ ਘੈਂਟ ਏਰੀਆ ਲੱਗਦਾ ਨਾ, ਹਲੇ ਫੀਲਿੰਗ ਹੀ ਬਾਹਰਲੀ ਆਉਣ ਲੱਗ ਜਾਂਦੀ ਆ। ਇਹ ਦੇਖ ਲੈ ਕਿਤੇ ਕਿਤੇ ਉਹ ਬਾਹਰਲੀ ਕੰਟਰੀ ਤੇ ਨਹੀਂ ਆ ਗਏ।
ਹਾਂ।
ਘੈਂਟ ਗੱਲਬਾਤ ਬਣੀ ਆ ਯਾਰ।
ਵਧੀਆ ਜੀ।
ਪੂਰੀ ਤੁਹਾਨੂੰ ਵੀ ਦੇਖਣ ਨੂੰ ਵਧੀਆ ਲੱਗਣੀ ਆ।
ਹੌਲੀ ਹੌਲੀ ਤਰੱਕੀ ਕਰਨਗੇ। ਪੰਜਾਬ ਆ।
ਪੰਜਾਬ ਹੌਲੀ ਹੌਲੀ ਤਰੱਕੀ ਕਰਦਾ। ਨਹੀਂ, ਏਰੀਆ ਵਾਲਾ ਬਾਹਲੇ ਘੈਂਟ ਬਣਿਆ ਰੋਡ ਜਿਹੜਾ ਆ ਨਾ, ਇਹ ਬਹੁਤ ਵਧੀਆ ਬਣਿਆ ਆ। ਕਿਹੜਾ ਕਹਿ ਸਕਦੇ ਰੋਡ ਇਹਨੂੰ ਆਪਾਂ?
ਕਿਹੜਾ? ਇਹ ਹੁਣ ਫਰੀਦਕੋਟ ਤੋਂ ਟਰਨ ਇੱਧਰ ਨੂੰ ਆਪਾਂ ਕਰੀਦਾ ਆ।
ਫਰੀਦਕੋਟ ਵਾਲਾ ਰੋਡ ਆ। ਅਸੀਂ ਯਾਰ ਲੁਧਿਆਣੇ ਤੋਂ ਟੋਲ ਪਲਾਜ਼ਾ ਜਿਹੜਾ ਜਾਂਦਿਆਂ ਨੂੰ ਆ, ਲਾਡੋਵਾਲ ਦਾ ਟੋਲ ਪਲਾਜ਼ਾ ਨਾ, ਉਹ ਵਾਲਾ ਟੱਪ ਕੇ ਉੱਪਰ ਦੀ ਕ੍ਰਾਸ ਕਰਦੀ ਆ ਰੋਡ, ਉਹ ਆਉਂਦਾ ਆ।
ਲੁਧਿਆਣੇ ਆਈਦਾ ਆ।
ਇਹਨੂੰ ਰੋਡ ਫਰੀਦਕੋਟ ਵਾਲਾ ਕਹਿ ਸਕਦੇ ਆ। ਅੱਗੇ ਜਾ ਕੇ ਫਿਰੋਜ਼ਪੁਰ ਰੋਡ ਤੇ ਪੈ ਜਾਣਾ ਆਪਾਂ, ਹਨਾ। ਉਹ ਵਾਲਾ ਫਿਰੋਜ਼ਪੁਰ ਰੋਡ ਆਉਣਾ ਅੱਗੇ ਜਾ ਕੇ, ਤੇ ਖੱਬੇ ਪਾਸੇ ਲੁਧਿਆਣੇ ਨੂੰ ਚੱਲ ਜਾਂਦਾ ਉਹ ਵਾਲਾ ਏ। ਮੁੱਲਾਂਪੁਰ ਦਾਖਾਂ ਵੱਲ ਵੀ ਇੱਧਰ ਦੀ ਆ ਹੁੰਦਾ ਆ। ਮਤਲਬ ਵਧੀਆ ਰਾਹ ਬਣਿਆ, ਘੈਂਟ ਆ। ਸਾਨੂੰ ਇਹ ਪਸੰਦ ਆ, ਅਸੀਂ ਤਾਂ ਇਹਦੀ ਆਉਂਦੇ ਨੇ ਮੋਸਟਲੀ।
ਰਸ਼ ਘੱਟ ਆ।
ਰਸ਼ ਹੈ ਨਹੀਂਗਾ। ਲੋ ਵੀ ਗੱਡੀ ਸੈੱਟ ਬੈਟ ਕਰ ਲਈ ਹੈ, ਲੋਕੇਸ਼ਨ ਉਹੀ ਹੈ ਜਿਹੜੀ ਆਪਾਂ ਤੁਹਾਨੂੰ ਅੱਗੇ ਦਿਖਾਈ ਆ। ਤੇ ਆਪਾਂ ਪਹੁੰਚ ਗਏ ਆਂ, ਅੰਦਰ ਜਾ ਕੇ ਮਾੜਾ ਜਿਹਾ ਪਤਾ ਕਰਿਆ ਵੀ ਡਾਕਟਰ ਸ਼ੇਖਰ ਹੈਗਾ। ਤੇ ਮਿਲ ਕੇ ਆਪਣਾ ਕਰਵਾ ਕੇ ਤਾਂ ਫਿਰ ਦੱਸਦੇ ਆ ਤੁਹਾਨੂੰ ਮਿਲ ਕੇ। ਲੋ ਵੀ ਮਿੱਤਰੋ, ਡਾਕਟਰ ਸਾਹਿਬ ਨੂੰ ਤਾਂ ਕਹਿੰਦੇ ਉਹ ਚਲ ਗਿਆ ਮਾੜਾ ਜਿਹਾ, ਉਹਨਾਂ ਦਾ ਹਸਪੀਟਲ ਬਣਦਾ, ਉਹ ਤੁਹਾਨੂੰ ਦਿਖਾਵਾਂਗੇ ਜਦੋਂ ਬਣ ਗਏ ਆ ਫੇਰ ਆਪਾਂ। ਤੇ ਟਾਈਮ ਲੱਗਣਾ ਆ। ਤੇ ਜਾਨੂੰ ਆਹ ਦੇ ਭਾਈ ਹੁਣੀ, ਇਹ ਨਾਲ ਹੀ ਹੁੰਦੇ ਡਾਕਟਰ ਸਾਹਿਬ ਦੇ। ਇਹਨਾਂ ਨੇ ਯਾਰ ਬੜਾ ਆਪਣਾ ਉੱਥੇ ਰਿਸਪੈਕਟ ਕਰਦੇ ਆ ਆਪਾਂ ਇਹਨਾਂ ਦੀ ਬਹੁਤ, ਕਿਉਂਕਿ ਇਹਨਾਂ ਨੇ ਬੜਾ ਸਾਥ ਦਿੱਤਾ ਯਾਰ। ਇੱਕ ਹੁੰਦਾ ਆ ਵੀ ਇਹਨਾਂ ਦਾ ਕੰਮ ਆ, ਦੂਜਾ ਪਰਸਨਲੀ ਬਹੁਤ ਹੀ ਹੈਲਪ ਕਰਦੇ ਆ ਜਿੰਨੀ ਕਰ ਸਕਦੇ ਆ, ਨਾਲ ਹੈਗੇ ਆ ਨਾ। ਤਾਂ ਗਾਈਡੈਂਸ ਜੋ ਗੱਲਬਾਤ ਆ ਹਨਾ, ਆਪਣੇ ਟਾਈਮ ਚੋਂ ਜ਼ਿਆਦਾ ਟਾਈਮ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਘੈਂਟ ਬੰਦਾ ਇਹ ਵੀ। ਬਾਕੀ ਹੁਣ ਡਾਕਟਰ ਆਉਣਗੇ ਤੇ ਦਿਖਾਉਂਦੇ ਆ ਯਾਰ, ਵੇਟ ਕਰਦੇ ਆ ਅੰਦਰ ਜਾ ਕੇ, ਨਹੀਂ ਤਾਂ ਓਕੇ। ਉਹ ਵੀ ਹੁਣ ਆਪਾਂ ਚੱਲੇ ਅੰਦਰ। ਉਹਦਾ ਪ੍ਰਧਾਨ ਆ, ਚਾੜਦੇ ਚਾੜਦੇ ਆ ਦੇਖੋ ਉਹ। ਲਓ ਵੀ ਮਿੱਤਰੋ, ਡਾਕਟਰ ਸਾਹਿਬ ਤੋਂ ਚੈੱਕ ਕਰਵਾ ਲਿਆ ਆ ਤੇ ਉਹ ਕਹਿੰਦੇ ਆ ਵੀ 3 ਹਫ਼ਤੇ ਬਾਅਦ ਆਉਣਾ ਤੇ ਐਕਸਰਸਾਈਜ਼ ਸ਼ੁਰੂ ਕਰੋ, ਠੀਕ ਆ। ਤੇ ਆ ਆਪਣੇ ਭਰਾ ਹੋਣੀ ਆ ਇੱਥੇ ਲੱਗੇ ਡਾਕਟਰ ਸਾਹਿਬ ਕੋਲ। ਭਾਈ, ਕੀ ਨਾਂ ਤੁਹਾਡਾ?
ਲਖਵਿੰਦਰ ਨਾਮ।
ਮਲੇਰਕੋਟਲੇ ਤੋਂ ਆ?
ਬਿਲਕੁਲ ਵੀਰੇ।
ਕਿਆ ਬਾਤ ਹੈ। ਉਹ ਚੱਲ ਗਿਆ ਨਾ ਆਪਣਾ ਦੂਜਾ ਉਸਤਾਦ ਬੰਦਾ, ਘੈਂਟ ਬੰਦਾ, ਘੈਂਟ।
ਠੀਕ ਆ ਵੀਰੇ।
ਆਪਾਂ ਨੂੰ ਮਿਲੇ ਘੈਂਟ ਬੰਦੇ ਮਿਲੇ ਇਦਾਂ ਦੇ। ਓਕੇ ਭਰਾ, thank you ਹੈ। ਓਕੇ, ਪਰਸਨਲੀ ਪਿਕ ਕਰਨ ਆਈ ਗੱਡੀ, ਦੇਖ ਲੈ। ਓਕੇ। ਆਹ ਦੇਖੋ, ਕਿਆ ਬਾਤ ਹੈ ਮਾਹੌਲ। ਪਹਿਲਾਂ ਤਾਂ ਸਾਨੂੰ ਦੱਸਿਆ ਨਹੀਂ, ਹੁਣ ਦਿਖਾਉਣੇ ਆ। ਠੀਕ ਹੈ, ਰਾਤ ਦਾ ਵਧੀਆ ਹੈ ਨਾ ਗੱਲਬਾਤ। ਤੇ ਮਿੱਤਰੋ, ਹੁਣ ਆਪਾਂ ਜਾਂਦੇ ਪਏ ਆ ਵਾਪਸ ਤੇ ਕੱਲ ਤੋਂ ਇਹ ਵਲੌਗ ਜਦੋਂ ਆਉਣਾ ਆ ਨਾ, ਸਮਝੋ ਤੁਹਾਡੀ ਇਹ ਥੈਰੇਪੀ ਸਟਾਰਟ ਹੋ ਜਾਣੀ। ਜੇ ਕੱਲ ਨੂੰ ਪਾ ਦੇਣਾ ਮੈਂ, ਅੱਜ ਤਾਂ ਚਲੋ ਬਣਾਉਂਦਾ ਪਿਆ। ਤਰੀਕ ਕਿੰਨੀ ਹੈ? 14 ਜਾਂ 15? 15 ਤਰੀਕ ਹੈ ਅੱਜ। ਅੱਜ ਤਰੀਕ ਹੈ ਜੀ 15। ਇਹ ਵਲੌਗ ਅੱਜ 15 ਤਰੀਕ ਨੂੰ ਸ਼ੂਟ ਹੋ ਰਿਹਾ। ਇਹ 16 ਜਾਂ 17, ਕੱਲ ਜਾਂ ਪਰਸੋਂ ਤੱਕ ਮੈਂ ਪਾ ਦੇਣਾ ਆ। ਤੇ ਹੁਣ ਕੱਲ ਨੂੰ ਆ 16, 16 ਨੂੰ ਮੈਂ ਫੋਨ ਕਰ ਦਿੱਤਾ ਹੈ, ਆਪਾਂ ਥੈਰੇਪੀਆਂ ਸਟਾਰਟ ਕਰ ਦੇਣੀਆਂ ਆ। ਬਾਬੇ ਦਾ ਨਾਮ ਲੈ ਕੇ ਮਿਹਰ ਹੀ ਕਰੂਗਾ ਮਾਲਕ, ਠੀਕ ਆ। ਹੌਸਲਾ ਨਾ ਪਹਿਲਾਂ ਹਾਰਿਆ, ਜਦੋਂ ਕੰਡੀਸ਼ਨ ਇੰਨੀ ਜ਼ਿਆਦਾ ਡਾਊਨ ਸੀ, ਇੰਨੀ ਵੀਕ ਸੀਗੇ ਆਪਾਂ, ਉਦੋਂ ਨਹੀਂ ਹਾਰਿਆ, ਹੁਣ ਕੀ ਹਾਰਨਾ। ਤੁਹਾਡਾ ਸਾਰਿਆਂ ਦਾ ਸਹਿਯੋਗ, ਆਸ਼ੀਰਵਾਦ ਤੇ ਪਿਆਰ, ਅਰਦਾਸਾਂ ਸਾਰਾ ਕੁਝ ਆਪਣੇ ਨਾਲ ਹੀ ਆ ਤੇ ਆਪਾਂ ਨੂੰ ਕੁਝ ਵੀ ਨਹੀਂ ਹੋ ਸਕਦਾ ਤੇ ਆਪਾਂ ਫਤਿਹ ਕਰਾਂਗੇ, ਸਾਰਾ ਕੁਝ ਠੀਕ ਹੀ ਹੋਵਾਂਗੇ। ਗੋਡਾ ਮੋੜ ਕੇ ਵਧੀਆ ਚੱਲਣ ਲੱਗਾਂਗੇ, ਜਾਵਾਂ ਆਵਾਂਗੇ, ਆਪਣੀ ਜ਼ਿੰਦਗੀ ਵਧੀਆ ਬਤੀਤ ਕਰਾਂਗੇ, ਠੀਕ ਆ। ਤੇ ਬਾਕੀ ਜਾਂਦੇ ਪਏ ਆ, ਜੇ ਮਾਹੌਲ ਬਾਕੀ ਰਸਤੇ ਦੇਖਦੇ ਆ, ਨਹੀਂ ਤਾਂ ਬਲੌਗ ਆਪਾਂ ਐਂਡ ਕਰ ਦਾਂਗੇ, ਠੀਕ ਆ। ਓਕੇ ਜੀ, ਚਲੋ ਠੀਕ ਆ ਮਿੱਤਰੋ, ਉਹ ਆਂਦੇ ਮੰਮੀ ਨੇ ਕੁੰਡਾ ਖੋਲਤਾ ਤੇ ਆਪਾਂ ਐਂਟਰ ਕਰ ਚੁੱਕੇ ਆ ਘਰੇ। ਕਾਫੀ ਹਨੇਰਾ ਹੋ ਚੁੱਕਾ ਆ, ਠੀਕ ਆ। ਤੇ ਬਲੌਗ ਨੂੰ ਉੱਥੇ ਆਪਾਂ ਐਂਡ ਕਰਦੇ ਆ। ਤਾਂ ਬਾਕੀ ਥੈਰੇਪੀਆਂ ਸਟਾਰਟ ਕਰਦੇ ਆ, ਅਗਲੇ ਅਗਲੇ ਜੋ ਵੀ ਪ੍ਰੋਸੈਸ ਹੈ ਤੁਹਾਨੂੰ ਦਿਖਾਵਾਂਗੇ। ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।